ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to my YouTube channel. Please ਇਹਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਅਸੀਂ ਘਰ ਬਣਾਏ ਸੀ ਨਵੇਂ ਸਟਾਈਲ ਦੇ ਭਰਵੇਂ ਟਿੰਡੇ, ਸੋ ਉਹਦੀ ਆਪਾਂ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲੈ ਲੈਣੀ ਆ। ਕੜਾਹੀ ਨੂੰ ਆਪਾਂ ਆਲੇ ਦੁਆਲੇ ਮਿੱਟੀ ਲਾ ਲਵਾਂਗੇ। ਕੜਾਹੀ ਦੇ ਆਲੇ ਦੁਆਲੇ ਮਿੱਟੀ ਲਾਉਣ ਨਾਲ ਇਹ ਹੁੰਦਾ ਹੈ ਵੀ ਇਹ ਮਾਂਜਣ 'ਚ ਵੀ ਆਸਾਨੀ ਹੋ ਜਾਂਦੀ ਹੈ, ਕਿਉਂਕਿ ਕਾਲੇ ਭਾਂਡੇ ਮਾਂਜਣੇ ਬਹੁਤ ਹੀ ਔਖੇ ਲੱਗਦੇ ਆ। ਫਿਰ ਬਾਅਦ ਵਿੱਚ ਆਪਾਂ ਟਿੰਡਿਆਂ ਨੂੰ ਚਾਰ ਭਾਗਾਂ ਵਿੱਚ ਕੱਟ ਲੈਣਾ ਆ ਤੇ ਇੱਕ ਕੌਲੀ ਵਿੱਚ ਹਲਦੀ, ਲੂਣ, ਮਸਾਲਾ ਆਪਾਂ ਮਿਕਸ ਕਰਕੇ ਫਿਰ ਬਾਅਦ 'ਚੋਂ ਇਹਨਾਂ ਨੂੰ ਹੌਲੀ-ਹੌਲੀ ਆਪਾਂ ਟਿੰਡਿਆਂ ਦੇ ਵਿੱਚ ਭਰ ਲੈਣਾ ਆ। ਫਿਰ ਇੱਥੇ ਆਪਾਂ ਤੜਕਾ ਵੀ ਰੈਡੀ ਕਰ ਲਿਆ ਸੀ। ਤੜਕੇ ਵਿੱਚ ਆਪਾਂ ਪਿਆਜ਼, ਟਮਾਟਰ ਤੇ ਮਿਰਚਾਂ ਐਡ ਕਰ ਲੈਣੀਆਂ ਆ। ਇਹਨਾਂ ਸਾਰਿਆਂ ਨੂੰ ਆਪਾਂ ਰੈਡੀ ਕਰਕੇ ਪਹਿਲਾਂ ਹੀ ਰੱਖ ਲੈਣਾ ਆ। ਫਿਰ ਬਾਅਦ ਵਿੱਚ ਆਪਾਂ ਕੜਾਹੀ ਵਿੱਚ ਤੇਲ ਗਰਮ ਕਰਨਾ ਆ। ਇੱਥੇ ਧਿਆਨ ਰੱਖਿਓ ਵੀ ਤੇਲ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਹੋਣ ਦੇਣਾ, ਇਸ ਨਾਲ ਛਿੱਟੇ ਪੈਣ ਦਾ ਡਰ ਰਹਿੰਦਾ ਆ। ਫਿਰ ਬਾਅਦ 'ਚ ਟਮਾਟਰ ਪਾ ਲਵਾਂਗੇ। ਟਮਾਟਰ ਸਭ ਤੋਂ ਪਹਿਲਾਂ ਅਸੀਂ ਟਮਾਟਰ ਹੀ ਯੂਜ਼ ਕਰੀਦਾ ਆ, ਕਿਉਂਕਿ ਇਹਦੇ ਨਾਲ ਸਬਜ਼ੀ ਵਿੱਚ ਰੰਗ ਵੀ ਸੋਹਣਾ ਆ ਜਾਂਦਾ ਆ ਤੇ ਥੋੜ੍ਹਾ ਖੱਟਾਪਨ ਵੀ ਆ ਜਾਂਦਾ, ਜਿਹਦੇ ਨਾਲ ਸਬਜ਼ੀ ਹੋਰ ਜ਼ਿਆਦਾ ਸਵਾਦ ਲੱਗਦੀ ਆ। ਬਾਅਦ ਵਿੱਚ ਐਡ ਕਰ ਦੇਣੀਆਂ ਆ ਮਿਰਚਾਂ। ਮਿਰਚਾਂ ਨੂੰ ਵੀ ਆਪਾਂ ਥੋੜ੍ਹਾ ਥੋੜ੍ਹਾ ਭੁੰਨ ਲੈਣਾ ਆ। ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਆ, ਤੜਕੇ ਦੇ ਵਿੱਚ ਪਹਿਲਾਂ ਪਿਆਜ਼ ਐਡ ਨਹੀਂ ਕਰਨੇ। ਪਹਿਲਾਂ ਆਪਾਂ ਐਡ ਕਰਨੇ ਆ ਭਰਵੇਂ ਟਿੰਡੇ, ਜੋ ਕਿ ਆਪਾਂ ਮਸਾਲੇ ਦੇ ਨਾਲ ਹੀ ਪਹਿਲਾਂ ਭਰ ਕੇ ਰੱਖ ਲਏ ਸੀ। ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਤੇਲ ਦੇ ਵਿੱਚ ਛੱਡਾਂਗੇ। ਆਪਾਂ ਤੇਲ ਇੱਥੇ ਬਹੁਤਾ ਯੂਜ਼ ਨਹੀਂ ਕਰਨਾ, ਆਪਾਂ ਓਨਾ ਹੀ ਤੇਲ ਪਾਉਣਾ ਆ ਜਿੰਨਾ ਕਿ ਟਿੰਡੇ ਸੋਖ ਸਕਣ। ਜਦੋਂ ਟਿੰਡੇ ਹਲਕੇ ਬਰਾਊਨ ਹੋਣ ਲੱਗ ਜਾਣ ਤਾਂ ਇਹਨਾਂ ਨੂੰ ਆਪਾਂ ਹੌਲੀ ਹੌਲੀ ਇਹਨਾਂ ਦਾ ਪਾਸਾ ਪਲਟ ਦੇਣਾ ਆ, ਤਾਂ ਜੋ ਇਹ ਜਲਣ ਨਾ ਥੱਲਿਓਂ। ਹੌਲੀ ਹੌਲੀ ਆਪਾਂ ਪਲਟੀ ਜਾਵਾਂਗੇ ਇਹਨਾਂ ਨੂੰ, ਜਦ ਤੱਕ ਇਹ ਪੂਰੇ ਪੱਕ ਨਹੀਂ ਜਾਂਦੇ। ਇੱਥੇ ਥੋੜ੍ਹਾ ਜਿਹਾ ਆਪਾਂ ਅੱਗ ਦਾ ਸੇਕ ਵੀ ਘੱਟ ਕਰ ਲੈਣਾ, ਮੱਠੀ ਮੱਠੀ ਅੱਗੇ ਇਹਨਾਂ ਨੂੰ ਆਪਾਂ ਭੁੰਨਣਾ ਆ। ਇਹਦੇ ਨਾਲ ਇਹ ਹੋਰ ਟੇਸਟੀ ਬਣ ਜਾਣਗੇ। ਅਸੀਂ ਵੱਧ ਤੋਂ ਵੱਧ ਟਰਾਈ ਇਹੀ ਕਰੀਦਾ ਆ ਵੀ ਜਿਹੜੀ ਸਬਜ਼ੀ ਆ ਉਹ ਚੁੱਲ੍ਹੇ 'ਤੇ ਬਣਾਈ ਜਾਵੇ, ਕਿਉਂਕਿ ਚੁੱਲ੍ਹੇ ਦੀ ਬਣੀ ਸਬਜ਼ੀ ਦਾ ਟੇਸਟ ਹੀ ਕੁਛ ਅਲੱਗ ਹੁੰਦਾ ਆ। ਨਾਲ ਇਹ ਆਪਣੇ ਹੈਲਥ ਲਈ ਵੀ ਬਹੁਤ ਬੈਨੀਫੀਸ਼ੀਅਲ ਆ। ਤੁਸੀਂ ਵੀ ਇਹੀ ਟਰਾਈ ਕਰਿਆ ਕਰੋ ਵੀ ਘਰ ਕੋਈ ਵੀ ਸਬਜ਼ੀ ਜਾਂ ਕੋਈ ਵੀ ਚੀਜ਼ ਬਣਾਉਣੀ ਆ, ਹਮੇਸ਼ਾ ਚੁੱਲ੍ਹਾ ਹੀ ਬਾਲੀਏ। ਇੱਕ ਵਾਰ ਤੁਸੀਂ ਚੁੱਲ੍ਹਾ ਬਾਲ ਕੇ ਦੇਖਿਓ ਤਾਂ ਤੁਹਾਨੂੰ ਉਹਦੇ 'ਤੇ ਬਣੀ ਹੋਈ ਚੀਜ਼ ਦਾ ਸਵਾਦ ਅਲੱਗ ਹੀ ਆਊਗਾ। ਹੁਣ ਆਪਣੇ ਟਿੰਡੇ ਇੱਥੇ ਹਲਕੇ ਹਲਕੇ ਬਰਾਊਨ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ, ਕਿਉਂਕਿ ਜੇ ਕੱਚਾਪਨ ਇਹਨਾਂ ਵਿੱਚ ਰਹਿ ਗਿਆ ਤਾਂ ਸਬਜ਼ੀ ਸਵਾਦ ਆਪਣੀ ਨਹੀਂ ਬਣਨੀ। ਹਲਕਾ ਬਰਾਊਨ ਹੋਣ ਤੋਂ ਬਾਅਦ ਆਪਾਂ ਟਿੰਡਿਆਂ ਦੇ ਵਿੱਚ ਐਡ ਕਰਨੇ ਆ ਪਿਆਜ਼। ਪਿਆਜ਼ ਨੂੰ ਆਪਾਂ ਬਹੁਤਾ ਬਰੀਕ ਬਰੀਕ ਨਹੀਂ ਕੱਟਣਾ, ਪਿਆਜ਼ ਨੂੰ ਆਪਾਂ ਥੋੜ੍ਹਾ ਮੋਟਾ ਹੀ ਕੱਟ ਕਰਨਾ ਆ ਤੇ ਹੌਲੀ ਹੌਲੀ ਇਹਨੂੰ ਆਪਾਂ ਕੜਾਹੀ ਦੇ ਵਿੱਚ ਐਡ ਕਰ ਦੇਣਾ ਆ ਤੇ ਨਾਲ ਹੀ ਆਪਾਂ ਇਹਦੇ ਮਿਰਚਾਂ ਵੀ ਐਡ ਕਰ ਦੇਣੀਆਂ, ਕਿਉਂਕਿ ਆਪਾਂ ਮਿਰਚਾਂ ਪਹਿਲਾਂ ਨਹੀਂ ਸੀ ਐਡ ਕੀਤੀਆਂ।
ਹੁਣ ਇੱਥੇ ਆਪਾਂ ਜਿਹੜੇ ਪਿਆਜ਼ ਐਡ ਕੀਤੇ ਸੀਗੇ, ਉਹ ਆਪਾਂ ਮਿਕਸ ਕਰ ਲੈਣੇ ਆ। ਹਲਕੀ ਹਲਕੀ ਆਪਾਂ ਕੜਛੀ ਫੇਰਨੀ ਆ ਤਾਂ ਜੋ ਜਿਹੜਾ ਟਿੰਡਿਆਂ ਦਾ ਮਸਾਲਾ ਆ, ਉਹ ਬਾਹਰ ਨਾ ਨਿਕਲ ਜਾਵੇ। ਸੋ ਆਪਾਂ ਇੱਥੇ ਅੱਗ ਦਾ ਸੇਕ ਵੀ ਥੋੜ੍ਹਾ ਮੱਠਾ ਕਰ ਲਵਾਂਗੇ। ਇੱਥੇ ਆਪਣੀ ਸਬਜ਼ੀ ਹੋ ਚੱਲੀ ਹੈ ਰੈਡੀ ਤੇ ਹੁਣ ਆਪਾਂ ਐਡ ਕਰ ਦੇਵਾਂਗੇ ਇੱਥੇ ਮਿਰਚ ਮਸਾਲਾ। ਆਪਾਂ ਜ਼ਿਆਦਾ ਇੱਥੇ ਮਿਰਚ ਮਸਾਲਾ ਐਡ ਨਹੀਂ ਕਰਨਾ, ਕਿਉਂਕਿ ਟਿੰਡਿਆਂ ਦੇ ਵਿੱਚ ਪਹਿਲਾਂ ਹੀ ਆਪਾਂ ਮਿਰਚ ਮਸਾਲਾ ਐਡ ਕਰ ਦਿੱਤਾ ਸੀ। ਇੱਥੇ ਆਪਾਂ ਥੋੜ੍ਹਾ ਜਿਹਾ ਟੇਸਟ ਦੇ ਅਕੋਰਡਿੰਗ ਹੀ ਆਪਣੇ ਲੂਣ ਮਿਰਚ ਮਸਾਲਾ ਐਡ ਕਰਾਂਗੇ। ਆਪਾਂ ਨੋਰਮਲ ਸਬਜ਼ੀ ਵਾਂਗ ਪਾਇਆ ਤਾਂ ਇਹ ਜ਼ਿਆਦਾ ਹੋ ਜਾਵੇਗਾ। ਇੱਥੇ ਆਪਾਂ ਖਾਸ ਤੌਰ 'ਤੇ ਇਹ ਧਿਆਨ ਰੱਖਣਾ ਵੀ ਆਪਣਾ ਲੂਣ ਮਿਰਚ ਜ਼ਿਆਦਾ ਨਾ ਹੋ ਜਾਵੇ। ਅਸੀਂ ਟਰਾਈ ਕਰੀਦਾ ਆ ਵੀ ਸਾਰਾ ਕੁਛ ਘਰ ਦਾ ਬਣਿਆ ਹੀ ਯੂਜ਼ ਕੀਤਾ ਜਾਵੇ, ਕਿਉਂਕਿ ਜਿਵੇਂ ਕਿ ਆਪਾਂ ਨੂੰ ਪਤਾ ਹੈ, ਮਾਰਕੀਟ ਵਿੱਚ ਜੋ ਵੀ ਚੀਜ਼ ਆਉਂਦੀ ਆ, ਸਪਰੇਅ ਦੇ ਨਾਲ ਹੀ ਆਉਂਦੀ ਆ। ਇੱਥੇ ਆਪਾਂ ਘਰ ਬਿਨਾਂ ਸਪਰੇਹਾਂ ਤੋਂ ਹੀ ਸਾਰਾ ਕੁਛ ਉਗਾ ਸਕਦੇ, ਜਿਵੇਂ ਭਿੰਡੀ, ਟਮਾਟਰ, ਹੋਰ ਵੀ ਕਈ ਸਬਜ਼ੀਆਂ ਆ। ਇੱਥੇ ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਹੀ ਦੱਸਿਆ ਸੀ, ਜੇ ਆਪਣਾ ਤੇਲ ਵੱਧ ਜਾਵੇ ਤਾਂ ਇਹਨਾਂ ਨੂੰ ਥੋੜ੍ਹਾ ਕੱਢ ਲੈਣਾ ਆ ਟਿੰਡਿਆਂ ਦੇ ਵਿੱਚ, ਕਿਉਂਕਿ ਕਈ ਵਾਰ ਟਿੰਡੇ ਵੱਧ ਹੁੰਦੇ ਆ ਤੇ ਤੇਲ ਘੱਟ ਰਹਿ ਜਾਂਦਾ ਹੈ। ਇਸ ਲਈ ਪਹਿਲਾਂ ਆਪਾਂ ਥੋੜ੍ਹਾ ਵੱਧ ਤੇਲ ਪਾ ਲੈਣਾ, ਬਾਅਦ ਵਿੱਚ ਇਹਨੂੰ ਆਪਾਂ ਕੱਢ ਵੀ ਸਕਦੇ ਹਾਂ। ਟਿੰਡਿਆਂ ਦੀ ਸਬਜ਼ੀ ਦੇ ਨਾਲ ਅਸੀਂ ਬਣਾਈਆਂ ਸੀ ਪਰੌਂਠੀਆਂ, ਕਿਉਂਕਿ ਸੁੱਕੀ ਸਬਜ਼ੀ ਦੇ ਨਾਲ ਜ਼ਿਆਦਾ ਪਰੌਂਠੀਆਂ ਹੀ ਸਵਾਦ ਲੱਗਦੀਆਂ। ਤੁਸੀਂ ਵੀ ਇਹ ਨਵੇਂ ਤਰੀਕੇ ਦੇ ਟਿੰਡੇ ਆਪਣੇ ਘਰ ਜ਼ਰੂਰ ਬਣਾ ਕੇ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੇ ਲੱਗੇ। ਤੇ ਇੱਥੇ ਆਪਾਂ ਪਰੌਂਠੀ ਨੂੰ ਪਲਟ ਦੇਣਾ ਆ ਤੇ ਆਪਾਂ ਦੋਨਾਂ ਸਾਈਡ ਤੋਂ ਹੀ ਇਹਦੇ ਆਇਲ ਯੂਜ਼ ਕਰਨਾ ਆ। ਇੱਥੇ ਕਰ ਲਈ ਸੀ ਥਾਲੀ ਤਿਆਰ, ਨਾਲ ਲਈ ਸੀ ਅਸੀਂ ਲੱਸੀ ਤੇ ਨਾਲ ਬਣਾਈ ਸੀ ਅੰਬਾਂ ਦੀ ਚਟਨੀ, ਜੋ ਕਿ ਅੱਜ ਕੱਲ੍ਹ ਦੇ ਸੀਜ਼ਨ ਵਿੱਚ ਇਹ ਬਹੁਤ ਹੀ ਵਧੀਆ ਲੱਗਦੀ ਆ। ਤੁਸੀਂ ਚਾਹੋ ਤਾਂ ਕਮੈਂਟ ਕਰਕੇ ਸਾਨੂੰ ਦੱਸਿਓ, ਅਸੀਂ ਇਹਦਾ ਵੀ ਬਲੌਗ ਜ਼ਰੂਰ ਸ਼ੇਅਰ ਕਰਾਂਗੇ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਲੱਗੇ ਭਰਵੇਂ ਟਿੰਡੇ।